ਕਾਂਗਰਸ ਪਾਰਟੀ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਜਿੰਦਾਬਾਦ!
ਲੈਂਡ ਪੂਲਿੰਗ ਪਾਲਿਸੀ ਬੰਦ ਕਰੋ! ਰੱਦ ਕਰੋ, ਰੱਦ ਕਰੋ! ਲੈਂਡ ਪੂਲਿੰਗ ਨੀਤੀ ਰੱਦ ਕਰੋ! ਰੱਦ ਕਰੋ, ਰੱਦ ਕਰੋ! ਲੈਂਡ ਪੂਲਿੰਗ ਨੀਤੀ ਰੱਦ ਕਰੋ! ਰੱਦ ਕਰੋ, ਰੱਦ ਕਰੋ! ਕਿਸਾਨਾਂ ਦਾ ਉਜਾੜਾ ਬੰਦ ਕਰੋ! ਬੰਦ ਕਰੋ, ਬੰਦ ਕਰੋ! ਕਿਸਾਨਾਂ ਦਾ ਉਜਾੜਾ ਬੰਦ ਕਰੋ! ਬੰਦ ਕਰੋ, ਬੰਦ ਕਰੋ!
ਚੰਗੀ ਕਰ ਰਹੇ ਨੇ, ਉਹ ਚੰਗੀ ਕਰ ਰਹੇ ਨੇ। ਅੱਜ ਦਿੱਲੀ ਦੇ ਮੋਰਚੇ ਉੱਤੇ ਜੱਟ ਭਰੇ
ਅੱਜ ਸਾਡਾ PCC ਦਾ ਪ੍ਰੋਗਰਾਮ ਦਿੱਤਾ ਹੋਇਆ ਹੈ ਔਰ ਉਹਦੇ ਮੁਤਾਬਕ ਸਾਡੇ ਹਲਕੇ ਦੇ ਇੰਚਾਰਜ ਹਰਿੰਦਰਪਾਲ ਸਿੰਘ ਹੈਰੀਮਾਨ ਦੇ ਦਿਸ਼ਾ ਨਿਰਦੇਸ਼ ਹੇਠ ਪੁੱਡਾ ਦਫ਼ਤਰ ਅਸੀਂ ਲੈਂਡ ਪੂਲਿੰਗ ਦੇ ਖਿਲਾਫ ਜਿਹੜੀਆਂ ਨੀਤੀਆਂ ਨੇ ਇਹਨਾਂ ਦੀ ਸਰਕਾਰ ਦੀਆਂ, ਆਮ ਆਦਮੀ ਦੀਆਂ, ਉਹਨਾਂ ਦੇ ਖਿਲਾਫ ਇੱਕ ਬਹੁਤ ਵੱਡਾ ਪ੍ਰਦਰਸ਼ਨ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਸਾਡੇ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਕਿਸਾਨ ਸੈੱਲ ਆਲ ਇੰਡੀਆ ਦੇ ਚੇਅਰਮੈਨ ਸਰਦਾਰ ਸੁਖਪਾਲ ਸਿੰਘ ਜੀ ਖਹਿਰਾ ਔਰ ਸਮੁੱਚੀ ਲੀਡਰਸ਼ਿਪ ਸਾਰੀ ਇੱਥੇ ਅੱਜ ਪਟਿਆਲੇ ਪੁੱਡਾ ਦਫ਼ਤਰ ਪਹੁੰਚ ਰਹੀ ਹੈ। ਉੱਥੇ 11 ਵਜੇ ਤੋਂ ਲੈ ਕੇ ਜਿੰਨਾ ਟਾਈਮ ਲੱਗੂਗਾ ਉੱਥੇ ਲਾ ਕੇ ਅਸੀਂ ਸਰਕਾਰ ਦਾ ਪਿੱਟ ਸਿਆਪਾ ਕਰਨ ਜਾ ਰਹੇ ਹਾਂ, ਕਿਸਾਨਾਂ ਦੇ, ਮਜ਼ਦੂਰਾਂ ਦੇ ਹੱਕ ਦੀ ਆਵਾਜ਼ ਨੂੰ ਚੱਕਣ ਵਾਸਤੇ, ਜਿਹੜੀ ਕਿ ਇਹ ਸਿੱਧਾ ਸਿੱਧਾ ਦਿੱਲੀ ਦੇ ਧਾੜਵੇ ਆ ਕੇ ਪੰਜਾਬ ਨੂੰ ਲੁੱਟਣਾ ਚਾਹੁੰਦੇ ਨੇ ਔਰ ਉਹਨਾਂ ਦੇ ਖਿਲਾਫ ਇਹ ਬਹੁਤ ਵੱਡਾ ਰੋਸ ਪ੍ਰਦਰਸ਼ਨ ਪਟਿਆਲਾ ਵਿਖੇ ਅੱਜ ਕੀਤਾ ਜਾ ਰਿਹਾ।
ਨੀਤੀ ਕੀ ਹੈ ਉਹਨਾਂ ਦੀ?
ਇਹ ਜਿਹੜੀ ਲੈਂਡ ਪੂਲਿੰਗ ਹੈ, ਇਹ ਬੜੀ ਖਤਰਨਾਕ ਨੀਤੀ ਹੈ ਕਿ ਜੱਟ ਦੀ 8 ਏਕੜ, ਮਤਲਬ 8 ਏਕੜ ਹੈ ਜਾਂ ਕਿਸੇ ਦੀ 10 ਏਕੜ ਹੈ ਜਾਂ ਜਿਹੜੇ ਜਿਹੜੇ ਏਰੀਏ 'ਚ ਜਿੰਨੀ ਜਿੰਨੀ ਵੀ ਆਈ ਹੈ, ਇੱਕ ਕਿੱਲੇ ਪਿੱਛੇ ਕਿਸਾਨ ਨੂੰ 2 ਕਨਾਲ ਵਾਪਸ ਦੇਣਗੇ। ਔਰ ਕਦੋਂ ਡਿਵੈਲਪਮੈਂਟ ਹੈਗੀ? 200 ਗਜ ਦਾ ਜਿਹੜਾ ਪਲਾਟ ਹੈ ਔਰ ਉਹ ਹੈ ਵਪਾਰਕ ਤੌਰ ਤੇ ਔਰ 1000 ਗਜ ਦਾ ਰਹਿਣ ਵਾਸਤੇ। ਮਤਲਬ 8 ਕਨਾਲ ਤੁਹਾਡੇ ਤੋਂ ਲੈ ਕੇ ਤੁਹਾਨੂੰ 6 ਕਨਾਲ ਤੁਹਾਡੀ ਫ੍ਰੀ ਲੈਣੀ ਹੈ, 2 ਕਨਾਲ ਤੁਹਾਨੂੰ ਵਾਪਸ ਕਰਨੀ ਹੈ। ਔਰ ਪੰਜਾਬ ਦੇ ਕਈ ਅਜੇ ਏਰੀਏ ਇਹੋ ਜਿਹੇ ਨੇ ਜਿੱਥੇ ਅਜੇ ਤੱਕ ਪੁਰਾਣੀਆਂ ਕਲੋਨੀਆਂ ਬਣੀਆਂ ਨੇ, ਅਜੇ ਤੱਕ ਉਹ ਕਾਮਯਾਬ ਨਹੀਂ ਹੋਈਆਂ। ਔਰ ਕਦੋਂ ਇਹ ਕਾਮਯਾਬ ਹੋਣਗੀਆਂ? ਸੋ ਇਹ ਬੜਾ ਖਤਰਨਾਕ ਕੰਮ ਹੈ। ਇਹ ਸਾਰਾ ਪੈਸਾ ਇੱਥੋਂ ਇਕੱਠਾ ਕਰਕੇ ਪੰਜਾਬ ਦੇ ਵਿੱਚੋਂ ਇਹ ਲੁੱਟਣਾ ਚਾਹੁੰਦੇ ਨੇ ਪੰਜਾਬ ਦੇ। ਔਰ ਸਤਿੰਦਰ ਜੈਨ ਉਹ ਇੱਥੇ ਆ ਕੇ, ਸਿਸੋਦੀਆ ਇੱਥੇ ਆ ਕੇ ਪੰਜਾਬ ਦੇ ਕਿਸਾਨਾਂ ਦੇ ਨਾਲ ਠੱਗੀ ਮਾਰ ਕੇ ਸਾਰਾ ਪੈਸਾ ਇਕੱਠਾ ਕਰਕੇ ਬਾਹਰਲੀਆਂ ਸਟੇਟਾਂ 'ਚ ਚੋਣ ਲੜਨ ਵਾਸਤੇ ਇਹ ਪੰਜਾਬ ਨੂੰ ਬਰਬਾਦ ਕਰਨ ਲੱਗੇ। ਅੱਗੇ ਤੁਸੀਂ ਦੇਖਿਆ ਕਿ ਕਿੰਨਾ ਕਰਜ਼ਾ ਪੰਜਾਬ ਸਿਰ ਲੈ ਕੇ ਇਹਨਾਂ ਨੇ ਚੜ੍ਹਾਇਆ, 8500 ਕਰੋੜ ਦਾ ਹੁਣ ਫੇਰ ਕਰਜ਼ਾ ਲੈ ਲਿਆ ਇਹਨਾਂ ਨੇ। ਸੋ ਇਹ ਬੜੀਆਂ ਖਤਰਨਾਕ ਨੀਤੀਆਂ ਨੇ, ਇਹਨਾਂ ਨੂੰ ਕੋਈ ਸਮਝ ਹੀ ਨਹੀਂ ਸਕਿਆ ਕਿ ਕਿੱਡੇ ਕਿੱਡੇ ਵੱਡੇ ਘੁਟਾਲੇ ਪੰਜਾਬ 'ਚ ਹੋ ਰਹੇ ਨੇ।
ਇਹ ਮਾਰਚ ਹੈ ਜੀ ਜੋ ਕਾਂਗਰਸ ਪਾਰਟੀ ਦੇ ਦਿਸ਼ਾ ਨਿਰਦੇਸ਼ਾਂ ਤੇ ਜੋ ਇਹ ਪੰਜਾਬ ਦੀ ਭਗਵੰਤ ਮਾਨ ਸਰਕਾਰ ਜੋ ਇਹ ਜਨਰਲ ਡਾਇਰ ਵਾਲੇ ਫਰਮਾਨ ਲਿਆਈ ਹੈ ਜੀ ਕਿ ਲੋਕਾਂ ਨੂੰ ਦੇਣਾ ਵੀ ਕੁਛ ਨਹੀਂ ਤੇ ਜ਼ਮੀਨਾਂ ਜਾਇਦਾਦਾਂ ਵੀ ਖੋਹ ਲੈਣੀਆਂ। ਇਹਦੇ 'ਚ ਜੋ ਰੋਹ ਹੈ ਲੋਕਾਂ ਨੂੰ, ਉਹ ਦਿਖ ਹੀ ਰਿਹਾ ਹੈ। ਮਤਲਬ ਬਹੁਤ ਵੱਡੇ ਪੱਧਰ ਤੇ ਪਿੰਡਾਂ 'ਚ ਰੋਹ ਹੈ, ਪਿੰਡ ਪਿੰਡ, ਘਰ ਘਰ ਚੁੱਲ੍ਹਿਆਂ ਤੇ ਗੱਲ ਚੱਲ ਗਈ ਹੈ। ਇਹ ਜੋ ਜਨਰਲ ਡਾਇਰ ਨੂੰ ਤਾਂ ਸ਼ਾਇਦ ਕਿਸੇ ਦੌਰ 'ਚ ਥੋੜ੍ਹਾ ਬਹੁਤਾ ਮੱਠਾ ਪੈ ਕੇ ਲੋਕ ਭੁੱਲ ਵੀ ਜਾਣ, ਪਰ ਇਸ ਫਰਮਾਨ ਨੂੰ ਲੋਕ ਕਦੀ ਨਹੀਂ ਭੁੱਲਣਗੇ ਜੀ। ਇਹਦੇ ਜਿਹੜੇ ਇਫੈਕਟ ਨੇ ਉਹ ਬਹੁਤ ਮਾੜੇ ਹੋਣੇ ਨੇ ਲੋਕਾਂ ਦੇ ਜੀ। ਇਕੱਲਾ ਇਹਦੇ ਨਾਲ ਕਿਸਾਨ ਹੀ ਨਹੀਂ ਪ੍ਰਭਾਵਿਤ ਹੋਣਾ ਜੀ, ਜੋ ਪਿੰਡ 'ਚ ਦੁਕਾਨਦਾਰ ਹੈ, ਰੇਹੜੀ ਫੜ੍ਹੀ ਵਾਲਾ, ਖਾਸ ਕਰ ਮਨਰੇਗਾ ਮਜ਼ਦੂਰ ਹੈ ਜੋ, ਉਹਨਾਂ ਨੇ ਬਹੁਤ ਪ੍ਰਭਾਵਿਤ ਹੋਣਾ ਜੀ, ਕਿਉਂਕਿ ਮਨਰੇਗਾ ਸਕੀਮ ਹੈ ਜਿਹੜੀ ਉਹ ਪਿੰਡਾਂ ਵਾਸਤੇ ਹੀ ਹੈ ਜੀ। ਤੇ ਜਦੋਂ ਪਿੰਡ ਹੀ ਨਕਸ਼ੇ ਤੋਂ ਖਤਮ ਹੋ ਗਿਆ, ਉਹਨਾਂ ਹਜ਼ਾਰਾਂ ਮਨਰੇਗਾ ਜੋ ਮਜ਼ਦੂਰ ਆ, ਉਹਨਾਂ ਦਾ ਭਵਿੱਖ ਬਹੁਤ ਖਤਰੇ 'ਚ ਆ। ਛੋਟੀ ਦੁਕਾਨਦਾਰ ਵਾਲਾ ਜੋ ਡੇਲੀ ਆਪਣਾ ਕਰਦਾ ਤੇ ਕਮਾਉਂਦਾ, ਉਹਨਾਂ ਵਾਸਤੇ ਤਾਂ ਬਹੁਤ ਹੀ ਘਾਤਕ ਤੇ ਮਾੜੀ ਸਕੀਮ ਹੈ ਜੀ। ਇਹਦਾ ਜੋ ਮੋਟਾ ਮੋਟਾ ਇਫੈਕਟ ਹੈ ਜੀ, ਇਸ ਨਾਲ ਘੱਟ ਤੋਂ ਘੱਟ 20,000 ਪਰਿਵਾਰਾਂ ਦਾ ਉਜਾੜਾ ਹੋਣਾ ਔਰ ਉਹਨਾਂ ਦੇ ਪੁਨਰਵਾਸ ਦੀ ਕੋਈ ਵੀ ਹਜੇ ਤੱਕ ਸਰਕਾਰ ਕੋਲ ਯੋਜਨਾ ਨਹੀਂ, ਨਾ ਸਰਕਾਰ ਨੇ ਕੋਈ ਇਹਦੇ ਬਾਰੇ ਦੱਸਿਆ। ਭਗਵੰਤ ਮਾਨ ਜੀ ਰੋਜ਼ ਆ ਕੇ ਕਹਿ ਦਿੰਦੇ ਆ ਕਿ ਇਹ ਵਲੰਟੀਅਰ ਸਕੀਮ ਆ ਜੀ, ਦੇਣੀ ਆ ਦਿਓ, ਨਾ ਦਿਓ। ਇਹਨਾਂ ਦੇ ਜੋ ਵੀ ਤਹਿਸੀਲਦਾਰ ਨੇ ਜਾਂ ਐਸਡੀਐਮ ਨੇ, ਉਹਨਾਂ ਨੇ ਨੋਟੀਫਿਕੇਸ਼ਨ ਕਰਕੇ ਨਾ ਤਾਂ ਉੱਥੇ ਕੋਈ ਰਜਿਸਟਰੀ, ਨਾ ਬੈਂਕ ਲੋਨ। ਫਿਰ ਇੱਕ ਨਵੀਂ ਹੋਰ ਕੱਲ੍ਹ ਹੀ ਚੈਨਲਾਂ ਤੇ ਆਈ ਹੈ ਜੀ ਖਬਰ ਕਿ ਜਿਹੜੇ ਕਿਸਾਨਾਂ ਦਾ ਕਰਜ਼ਾ ਹੈ ਜੀ ਜ਼ਮੀਨ ਤੇ, ਉਹ ਕਰਜ਼ਾ ਕਿਸਾਨ ਦੇ ਪੱਲੇ ਹੀ ਰਹਿਣਾ। ਕਿਸੇ ਇੱਕ ਕਿੱਲੇ ਵਾਲੇ ਦੇ ਸਿਰ ਕਰਜ਼ਾ ਖੜ੍ਹਾ, ਉਹ 2 ਕਨਾਲ ਬਾਅਦ 'ਚ ਪਤਾ ਨਹੀਂ ਕਿੰਨੇ ਸਾਲਾਂ ਬਾਅਦ ਮਿਲਣਾ, ਉਹ ਕਰਜ਼ਾ ਕਿੱਥੋਂ ਭਰ ਦੂਗਾ ਜੀ? ਨਹੀਂ ਭਰ ਹੋਣਾ ਕਰਜ਼ਾ ਜੀ ਉਹ। ਔਰ ਫਿਰ ਜੋ 20,000 ਪਰਿਵਾਰਾਂ ਦਾ ਉਜਾੜਾ, ਉਹ ਕਿੱਥੇ ਵਸਣਗੇ ਜੀ ਜਾ ਕੇ? ਬਹੁਤ ਭਿਆਨਕ ਔਰ ਬਹੁਤ ਮਾੜੀ ਨੀਤੀ ਆ, ਲੋਕਾਂ ਨੂੰ ਇਹਦੇ ਬਾਰੇ ਅਵੇਅਰ ਹੋਣਾ ਚਾਹੀਦਾ।